हाँ जी सर, आपका नाम?
ਮੇਰਾ ਨਾਮ ਸਵਿੰਦਰ ਸਿੰਘ ਹੈ।
सुरेंद्र जी, जो लड़का जिसकी डेथ हुई है यूक्रेन पे, कब गया था, क्या नाम है और अ, आपको कैसे पता चला?
ਸਰ, ਮੈਂ ਹਮਾਰਾ ਜੋ ਗਿਆ ਇੱਥੋਂ ਬਾਰਾਂ ਜਨਵਰੀ ਨੂੰ ਗਿਆ।
हम्म।
ਬਾਰਾਂ ਜਨਵਰੀ ਨੂੰ ਜਾਣ ਤੋਂ ਬਾਅਦ ਯੂਕਰੇਨ 'ਚ ਉਹਨੇ ਆਪਣੀ ਜਾ ਕੇ ਰਸੀਆ ਆਰਮੀ 'ਚ ਜਾ ਕੇ ਉਹਨੇ ਜੁਆਇਨ ਕੀਤਾ।
हम्म।
ਰਸੀਆ ਆਰਮੀ 'ਚ ਜੁਆਇਨ ਕਰਨ ਤੋਂ ਬਾਅਦ ਸਾਨੂੰ ਉਹਦਾ ਕੰਟੈਕਟ ਨੰਬਰ ਜਿਹੜਾ ਸੀਗਾ ਨਹੀਂ ਮਿਲਿਆ ਸਾਨੂੰ, ਅਤੇ ਤਿੰਨ ਬਾਰਾਂ ਮਾਰ ਬਾਰਾਂ ਮਾਰਚ ਨੂੰ ਉਹਦੀ ਡੈਥ ਹੋਈ ਆ। ਬਾਰਾਂ ਮਾਰਚ ਤੋਂ ਬਾਅਦ ਸਾਡੇ ਨਾਲ ਉਹਦਾ ਕੋਈ ਕੰਟੈਕਟ ਨਹੀਂ ਹੋ ਪਾਇਆ, ਅਤੇ ਫਿਰ ਸਾਨੂੰ ਨੌ ਮਾਰਚ ਨੌ ਨੌਵੀਂ ਨੌ ਤਰੀਕ ਨੂੰ ਸਾਨੂੰ ਪਤਾ ਲੱਗਾ ਸਵੇਰੇ ਦਸ ਵਜੇ।
हम्म। हम्म।
ਹਾਂਜੀ।
उसके पीछे कौन कौन है?
ਪਿੱਛੇ ਉਸਕੇ ਇੱਕ ਵਾਈਫ ਹੈ, ਦੋ ਬੇਟੇ ਆ, ਇੱਕ ਇੱਕ ਬੇਟਾ, ਇੱਕ ਬੇਟੀ ਆ ਔਰ ਮਾਤਾ ਪਿਤਾ ਹੈ।
सर, आप उसके क्या लगते हैं?
ਮੈਂ ਚਾਚਾ ਜੀ ਹਾਂ।
और अ, जब वो गया था तो कितनी आशाएं थी, कैसे उसको भेजा, अ, आपने कितनी मुश्किलों से भेजा?
ਤਾਂ ਆਸ਼ਾਏਂ ਤਾਂ ਉਹਦੀ ਇਹੀ ਸੀ ਕਿ ਮੈਂ ਇੱਕ ਜੰਗ ਦੇ ਵਿੱਚ ਸ਼ਹੀਦ ਹੋਣਾ ਵਾ, ਸ਼ਹੀਦ ਹੋਣਾ ਚਾਹੁੰਦਾ ਸੀਗਾ। ਉਹਦਾ ਇਹ ਕਿ ਇੱਕ ਧਿਆਨ ਸੀਗਾ, ਮੌ ਸ਼ੌਂਕ ਸੀਗਾ ਮੈਂ ਇੱਕ ਸ਼ਹੀਦੀ ਪ੍ਰਾਪਤੀ ਕਰਨੀ ਹੈ।
तो सर, जब आ, आपकी कोई आखिरी बात हुई थी उससे, आखिरी बार क्या बात हुई थी उससे, क्या उसने कहा था?
ਆਖਰੀ ਵਾਰ ਉਹਨੇ ਜ- ਤਿੰਨ ਮਾਰਚ ਨੂੰ ਸਾਡੀ ਗੱਲ ਹੋਈ। ਬਾਰਡਰ 'ਤੇ ਜਾ ਕੇ ਮੈਂ ਦੋ ਚਾਰ ਦਿਨ ਬਾਅਦ ਹੀ ਤੁਹਾਡੇ ਨਾਲ ਗੱਲ ਕਰ ਸਕਦਾ, ਕਿਉਂਕਿ ਬਾਰਡਰ 'ਤੇ ਕੰਟੈਕਟ ਨਹੀਂ ਹੋਣਾ ਤੁਹਾਡੇ ਨਾਲ ਮੇਰਾ।
जबर जबरदस्ती उसको रूस की आर्मी में शामिल किया गया था या खुद वो चाहता था?
ਜ਼ਬਰ ਜ਼ਬਰਦਸਤੀ ਗਿਆ, ਜਦੋਂ ਭਰਤੀ ਹੋਇਆ ਤਾਂ ਜ਼ਬਰਦਸਤੀ ਕਰ ਲਿਆ ਗਿਆ।
ठीक।
तो सर, आ, उसका जो पार्थिव शरीर है, पता लग पाया वो कहाँ है? डेड बॉडी के बारे में कोई जानकारी है अभी तक आपको?
ਨਹੀਂ, ਡੈੱਡ ਬੋਡੀ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸੀ। ਵੈਸੇ ਉਹਨੂੰ ਮੇਲ ਪਾਈ ਹੈ ਏਜੰਸੀ ਨੂੰ, ਪਰ ਉਹਨਾਂ ਨੇ ਸਾਨੂੰ ਕੋਈ ਰਿਪਲਾਈ, ਐਮਬੈਸੀ ਨੂੰ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
तो भारत सरकार से कोई आपकी बातचीत हुई इसके बारे में अभी तक?
ਨਹੀਂ, ਭਾਰਤ ਸਰਕਾਰ ਸਾਡੀ ਕੋਈ ਬਾਤਚੀਤ ਨਹੀਂ ਅਜੇ ਨਹੀਂ ਹੋਈ। ਅਸੀਂ ਹੁਣ ਇਹੀ ਮੰਗ ਮੰਗਦੇ ਹਾਂ ਕਿ ਸਾਡੇ ਬੱਚਿਆਂ ਦੀ, ਵਾਈਫ ਦੀ ਅਤੇ ਉਹਨਾਂ ਦੀ ਅਤੇ ਬੱਚਿਆਂ ਦੀ ਅਤੇ ਦੇਖਭਾਲ ਕੀਤੀ ਜਾਵੇ। ਉਹਨਾਂ ਨੂੰ ਜਿਹੜੇ ਉਹਨਾਂ ਦੇ ਜੋ ਬਣਦਾ ਹੱਕ ਉਹਨਾਂ ਨੂੰ ਮਿਲ ਮਿਲਣਾ ਚਾਹੀਦਾ ਵਾ, ਪੰਜਾਬ ਸਰਕਾਰ ਵੱਲੋਂ ਵੀ ਮਿਲਣਾ ਚਾਹੀਦਾ।
ठीक।
ਪੰਜਾਬ ਸਰਕਾਰ ਵੱਲੋਂ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਵਾਈਫ ਨੂੰ ਜੋ ਹੈ ਉਹ ਪੰਜਾਬ ਸਰਕਾਰ ਤੋਂ ਹੱਕ ਮਿਲਣਾ ਚਾਹੀਦਾ।
ठीक। हाँ जी सर, आपका नाम?
ਮੇਰਾ ਨਾਮ ਸਵਿੰਦਰ ਸਿੰਘ ਹੈ।
सुरेंद्र जी, जो लड़का जिसकी डेथ हुई है यूक्रेन पे, कब गया था, क्या नाम है और अ, आपको कैसे पता चला?
ਸਰ, ਮੈਂ ਹਮਾਰਾ ਜੋ ਗਿਆ ਇੱਥੋਂ ਬਾਰਾਂ ਜਨਵਰੀ ਨੂੰ ਗਿਆ।
हम्म।
ਬਾਰਾਂ ਜਨਵਰੀ ਨੂੰ ਜਾਣ ਤੋਂ ਬਾਅਦ ਯੂਕਰੇਨ 'ਚ ਉਹਨੇ ਆਪਣੀ ਜਾ ਕੇ ਰਸੀਆ ਆਰਮੀ 'ਚ ਜਾ ਕੇ ਉਹਨੇ ਜੁਆਇਨ ਕੀਤਾ।
हम्म।
ਰਸੀਆ ਆਰਮੀ 'ਚ ਜੁਆਇਨ ਕਰਨ ਤੋਂ ਬਾਅਦ ਸਾਨੂੰ ਉਹਦਾ ਕੰਟੈਕਟ ਨੰਬਰ ਜਿਹੜਾ ਸੀਗਾ ਨਹੀਂ ਮਿਲਿਆ ਸਾਨੂੰ, ਅਤੇ ਤਿੰਨ ਬਾਰਾਂ ਮਾਰ ਬਾਰਾਂ ਮਾਰਚ ਨੂੰ ਉਹਦੀ ਡੈਥ ਹੋਈ ਆ। ਬਾਰਾਂ ਮਾਰਚ ਤੋਂ ਬਾਅਦ ਸਾਡੇ ਨਾਲ ਉਹਦਾ ਕੋਈ ਕੰਟੈਕਟ ਨਹੀਂ ਹੋ ਪਾਇਆ, ਅਤੇ ਫਿਰ ਸਾਨੂੰ ਨੌ ਮਾਰਚ ਨੌ ਨੌਵੀਂ ਨੌ ਤਰੀਕ ਨੂੰ ਸਾਨੂੰ ਪਤਾ ਲੱਗਾ ਸਵੇਰੇ ਦਸ ਵਜੇ।
हम्म हम्म उसके पीछे कौन कौन है?
ਹਾਂਜੀ। ਪਿੱਛੇ ਉਸਕੇ ਇੱਕ ਵਾਈਫ ਹੈ, ਦੋ ਬੇਟੇ ਆ, ਇੱਕ ਇੱਕ ਬੇਟਾ, ਇੱਕ ਬੇਟੀ ਆ ਔਰ ਮਾਤਾ ਪਿਤਾ ਹੈ।
सर, आप उसके क्या लगते हैं?
ਮੈਂ ਚਾਚਾ ਜੀ ਹਾਂ।
और अ, जब वो गया था तो कितनी आशाएं थी, कैसे उसको भेजा, अ, आपने कितनी मुश्किलों से भेजा?
ਤਾਂ ਆਸ਼ਾਏਂ ਤਾਂ ਉਹਦੀ ਇਹੀ ਸੀ ਕਿ ਮੈਂ ਇੱਕ ਜੰਗ ਦੇ ਵਿੱਚ ਸ਼ਹੀਦ ਹੋਣਾ ਵਾ, ਸ਼ਹੀਦ ਹੋਣਾ ਚਾਹੁੰਦਾ ਸੀਗਾ। ਉਹਦਾ ਇਹ ਕਿ ਇੱਕ ਧਿਆਨ ਸੀਗਾ, ਮੌ ਸ਼ੌਂਕ ਸੀਗਾ ਮੈਂ ਇੱਕ ਸ਼ਹੀਦੀ ਪ੍ਰਾਪਤੀ ਕਰਨੀ ਹੈ।
तो सर, जब आ, आपकी कोई आखिरी बात हुई थी उससे, आखिरी बात क्या बात हुई थी उससे, क्या उसने कहा था?
ਆਖਰੀ ਵਾਰ ਉਹਨੇ ਜ- ਤਿੰਨ ਮਾਰਚ ਨੂੰ ਸਾਡੀ ਗੱਲ ਹੋਈ। ਬਾਰਡਰ 'ਤੇ ਜਾ ਕੇ ਮੈਂ ਦੋ ਚਾਰ ਦਿਨ ਬਾਅਦ ਹੀ ਤੁਹਾਡੇ ਨਾਲ ਗੱਲ ਕਰ ਸਕਦਾ, ਕਿਉਂਕਿ ਬਾਰਡਰ 'ਤੇ ਕੰਟੈਕਟ ਨਹੀਂ ਹੋਣਾ ਤੁਹਾਡੇ ਨਾਲ ਮੇਰਾ।
जबर जबरदस्ती उसको रूस की आर्मी में शामिल किया गया था या खुद वो चाहता था?
ਜ਼ਬਰ ਜ਼ਬਰਦਸਤੀ ਗਿਆ, ਜਦੋਂ ਭਰਤੀ ਹੋਇਆ ਤਾਂ ਜ਼ਬਰਦਸਤੀ ਕਰ ਲਿਆ ਗਿਆ।
ठीक।
तो सर, आ, उसका जो पार्थिव शरीर है, पता लग पाया वो कहाँ है? डेड बॉडी के बारे में कोई जानकारी है अभी तक आपको?
ਨਹੀਂ, ਡੈੱਡ ਬੋਡੀ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸੀ। ਵੈਸੇ ਉਹਨੂੰ ਮੇਲ ਪਾਈ ਹੈ ਏਜੰਸੀ ਨੂੰ, ਪਰ ਉਹਨਾਂ ਨੇ ਸਾਨੂੰ ਕੋਈ ਰਿਪਲਾਈ, ਐਮਬੈਸੀ ਨੂੰ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
तो भारत सरकार से कोई आपकी बातचीत हुई इसके बारे में अभी तक?
ਨਹੀਂ, ਭਾਰਤ ਸਰਕਾਰ ਸਾਡੀ ਕੋਈ ਬਾਤਚੀਤ ਨਹੀਂ ਅਜੇ ਨਹੀਂ ਹੋਈ। ਅਸੀਂ ਹੁਣ ਇਹੀ ਮੰਗ ਮੰਗਦੇ ਹਾਂ ਕਿ ਸਾਡੇ ਬੱਚਿਆਂ ਦੀ, ਵਾਈਫ ਦੀ, ਉਹਨਾਂ ਦੀ ਅਤੇ ਬੱਚਿਆਂ ਦੀ ਅਤੇ ਦੇਖਭਾਲ ਕੀਤੀ ਜਾਵੇ। ਉਹਨਾਂ ਨੂੰ ਜਿਹੜੇ ਉਹਨਾਂ ਦੇ ਜੋ ਬਣਦਾ ਹੱਕ ਉਹਨਾਂ ਨੂੰ ਮਿਲ ਮਿਲਣਾ ਚਾਹੀਦਾ ਵਾ, ਪੰਜਾਬ ਸਰਕਾਰ ਵੱਲੋਂ ਵੀ ਮਿਲਣਾ ਚਾਹੀਦਾ।
ठीक।
ਪੰਜਾਬ ਸਰਕਾਰ ਵੱਲੋਂ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਵਾਈਫ ਨੂੰ ਜੋ ਹੈ ਉਹ ਪੰਜਾਬ ਸਰਕਾਰ ਦਾ ਹੱਕ ਮਿਲਣਾ ਚਾਹੀਦਾ।
ठीक।